ਹੁਣ ਭਾਈ ਮਤੀ ਦਾਸ ਜੀ ਨੂੰ ਕਹਿੰਦੇ ਦੋ ਲੱਕੜਾਂ ਦੇ ਵਿੱਚ ਬੰਨਿਆ ਗਿਆ ਤੇ ਆਰਾ ਜਦੋਂ ਚਲਾਉਣ ਲੱਗੇ ਨੇ ਨਾ, ਤੇ ਕਹਿੰਦੇ ਕੋਈ ਆਖਰੀ ਇੱਛਾ ਹੈ? ਕਹਿੰਦੇ ਹਾਂ, ਆਖਰੀ ਇੱਛਾ ਹੈ। ਤੇ ਕਿਹੜੀ ਹੈ? ਕਿ ਜਦੋਂ ਮੈਨੂੰ ਸ਼ਹੀਦ ਕਰੋ ਨਾ, ਜਿਹੜਾ ਮੇਰਾ ਮੁੱਖ ਆ ਇਹ ਗੁਰੂ ਪਿੰਜਰੇ ਵੱਲ ਕਰ ਦਿਓ, ਮੈਂ ਆਪਣੇ ਗੁਰੂ ਨੂੰ ਦਰਸ਼ਨ ਕਰਦਾ ਕਰਦਾ ਸ਼ਹੀਦੀ ਦੇਣਾ ਚਾਹੁੰਦਾ। ਤੇ ਜਲਾਦੋ ਤੁਸੀਂ ਆਰਾ ਤਿੱਖਾ ਕਰ ਲਓ, ਮੈਂ ਮਨ ਤਿੱਖਾ ਕਰਦਾ। ਜਲਾਦ ਹੈਰਾਨ ਨੇ ਵੀ ਆਰਾ ਤਾਂ ਅਸੀਂ ਪੱਥਰ ਦੇ ਨਾਲ, ਰੇਤ ਦੇ ਨਾਲ, ਕਿਸੇ ਚੀਜ਼ ਨਾਲ ਤਿੱਖਾ ਕਰ ਲੈਣਾ, ਤੇ ਮਨ ਤਿੱਖਾ ਕਾਹਦੇ ਨਾਲ ਹੋਣਾ? ਤੇ ਕਹਿੰਦਾ ਮਨ ਬਾਣੀ ਨਾਲ ਤਿੱਖਾ ਹੋਣਾ। ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਸ਼ੁਰੂ ਕਰਿਆ। ਮੈਂ ਬੇਨਤੀ ਕਰਾਂ, ਘਰਾਂ ਵਿੱਚੋਂ ਸਾਡੇ ਅੱਜ ਜਪਜੀ ਸਾਹਿਬ ਦੇ ਪਾਠ ਚੱਲਣੇ ਚਾਹੀਦੇ ਨੇ, ਬੰਦ ਨਹੀਂ ਹੋਣੇ ਚਾਹੀਦੇ। ਤੇ ਜਿਹੜੀਆਂ ਮਾਵਾਂ, ਭੈਣਾਂ, ਬਜ਼ੁਰਗ ਪਾਠ ਕਰਦੇ ਨੇ, ਆਪਣੇ ਬੱਚਿਆਂ ਨੂੰ ਜਪਜੀ ਸਾਹਿਬ ਦੀ ਬਾਣੀ ਨਾਲ ਜੋੜ ਕੇ ਰੱਖੀਏ। ਸਰੋਹ ਵਿਚਾਰ ਕਹਿੰਦੇ ਇੱਕ ਮੇਰੀ ਹੋਰ ਬੇਨਤੀ ਆ। ਭਾਈ ਮਤੀ ਦਾਸ ਜੀ ਕਹਿੰਦੇ ਦੱਸੋ। ਕਹਿੰਦੇ ਜਦੋਂ ਤੁਸੀਂ ਮੈਨੂੰ ਚੀਰੋ ਨਾ, ਤੇ ਜਿਹੜਾ ਚੀਰ ਆ ਟੇਢਾ ਵਿੰਗਾ ਨਾ ਹੋਵੇ। ਉਹ ਕਹਿੰਦੇ ਵੀ ਤੈਨੂੰ ਇਹਦੇ ਥਾਂ ਕੀ ਮਤਲਬ, ਅਸੀਂ ਤਾਂ ਤੈਨੂੰ ਕਤਲ ਕਰਨਾ, ਸ਼ਹੀਦ ਕਰਨਾ ਗਾ। ਕਹਿੰਦਾ ਨਹੀਂ, ਜਦੋਂ ਤੁਸੀਂ ਮੈਨੂੰ ਚੀਰੋਗੇ ਨਾ, ਜੇ ਚੀਰ ਟੇਢਾ ਵਿੰਗਾ ਹੋ ਗਿਆ ਨਾ, ਤੇ ਕੱਲ ਨੂੰ ਇਤਿਹਾਸ ਰਚਣਾ, ਲੋਕਾਂ ਨੇ ਕਹਿਣਾ ਗੁਰੂ ਕਾ ਸਿੱਖ ਡਰ ਗਿਆ ਹੋਣਾ, ਕੰਬਦਾ ਹੋਣਾ, ਤਾਂ ਚੀਰ ਟੇਢਾ ਵਿੰਗਾ ਹੋਇਆ। ਨਹੀਂ, ਮੈਂ ਮਰ ਕੇ ਵੀ, ਸ਼ਹੀਦ ਹੋ ਕੇ ਵੀ ਗੁਰੂ ਨੂੰ ਲਾਜ ਨਹੀਂ ਲਾਉਣਾ ਚਾਹੁੰਦਾ। ਕਿਤਨਾ ਪ੍ਰੇਮ ਆ, ਕਿੰਨਾ ਪ੍ਰੇਮ ਆ। ਹੁਣ ਗੁਰੂ ਪ੍ਰੇਮ ਵਾਲਿਓ, ਜਪਜੀ ਸਾਹਿਬ ਜੀ ਦਾ ਪਾਠ ਕਰ ਰਿਹਾ ਤੇ ਸਿਰ ਤੇ ਆਰਾ ਚੱਲ ਰਿਹਾ ਤੇ ਧਰਤੀ ਦੇ ਉੱਤੇ ਲਹੂ ਦੀਆਂ ਬੁਛਾੜਾਂ, ਇੱਕ ਅੱਖ ਇੱਧਰ ਆ, ਇੱਕ ਅੱਖ ਇੱਧਰ, ਨੱਕ ਦੋ ਟੋਟੇ ਹੋ ਗਏ, ਬੁੱਲ ਜਵਾੜਾ, ਗਰਦਨ ਐਨ ਛਾਤੀ ਤੱਕ ਆ ਗਿਆ। ਕਹਿੰਦੇ ਸਰੀਰ ਉਲੜ ਗਿਆ, ਅੱਧਾ ਸਰੀਰ ਖੱਬੇ ਅੱਧਾ ਸੱਜੇ, ਤੇ ਜ਼ਾਲਮਾਂ ਨੇ ਚੀਰ ਚੀਰ ਕੇ ਨਾ ਸਰੀਰ ਦੇ ਦੋ ਟੋਟੇ ਕਰਕੇ ਧਰਤੀ ਦੇ ਉੱਤੇ ਸਿੱਟ ਦਿੱਤੇ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤੇ ਪਿੰਜਰੇ ਦੇ ਵਿੱਚੋਂ ਆਵਾਜ਼ ਆਈ ਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ। ਤੇ ਗੁਰੂ ਪ੍ਰੇਮ ਵਾਲਿਓ, ਭਾਈ ਮਤੀ ਦਾਸ ਦੀ ਸ਼ਹਾਦਤ ਹੁੰਦੀ ਆ, ਅਜੇ ਸਰੀਰ ਦੇ ਦੋ ਟੋਟੇ ਹੋ ਗਏ, ਕਹਿੰਦੇ ਜਪਜੀ ਸਾਹਿਬ ਜੀ ਦਾ ਪਾਠ ਪੂਰਾ ਨਹੀਂ ਹੋਇਆ, ਵਿੱਚੋਂ ਆਵਾਜ਼ ਆ ਰਹੀ ਹੈ। ਤੇ ਕਿਤਨਾ ਪ੍ਰੇਮ ਆ ਪਿਆਰ ਬਾਣੀ ਦੇ ਨਾਲ। ਸਿੱਖ ਮਰ ਕੇ ਵੀ ਅੰਦਰੋਂ ਬਾਣੀ ਚੱਲਦੀ ਹੈ, ਮਰਨ ਤੋਂ ਬਾਅਦ ਵੀ, ਸ਼ਹਾਦਤ ਤੋਂ ਬਾਅਦ ਵੀ।